ਵੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ ਜਦ ਤੱਕ ਮਾਪឪ ਆਪਾਂ ਉਦੋਂ ਤੱਕ ਇਹਨੂੰ ਲੱਗਦਾ ਹੈ ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਸੁਪਰ ਮਹਾਰਾਜ ਦੀ ਕਿਰਪਾ ਵੀ ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਸਾਡੇ ਬਜ਼ੁਰਗ ਵਿਸ਼ਖ 99 ਸਾਲ ਦੀ ਉਮਰ ਭੋਕੇ ਗਏ ਨੇ ਪਰ ਕਿਰਤਨਾ ਜੁੜੇ ਰਹੇ ਹਨ ਮਿਹਨਤ ਮਜ਼ਦੂਰੀ ਕੀਤੀ ਹੈ ਲੰਮਾ ਸਮਾਂ ਸਾਈਕਲ ਦੀ ਦੁਕਾਨ ਕੀਤੀ ਹੈ ਇਹ ਕੀ ਹੁੰਦਾ ਨਾ ਜਦੋਂ ਅਸੀਂ ਜ਼ਿੰਦਗੀ 'ਚ ਕਾਮਯਾਬ ਹੁੰਨੇ ਆ ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ ਉਹ ਮਾਪੇ ਦਾ ਕਰਮ ਆਉਂਦਾ ਹੈ ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ ਉਹ ਅਗਲਿਆਂ ਦੇ ਕੰਮ ਆਉਂਦੀ ਹੈ ਵੀਜੇ ਉਹਨਾਂ ਦੇ ਹੋਇਆ ਚੰਗੇ ਸੰਸਕਾਰ ਦਿੰਦੇ ਆ ਲਿਆਕਤ ਦਿੰਦੀ ਹੈ ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ 'ਚ ਵਿਚਰਦਾ ਸੇਵਾ ਕਰਨਾ ਉਹੀ ਸਲੀਡੀਸ਼ਨ ਹੈ ਕਿ ਮਾਪ ਦਾ ਕਰਮ ਹੈ ਬੀਤੇ ਦਿਨੀ ਨੱਬਾਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਪਿਤਾ ਲਾਲ ਸਿੰਘ ਜੀ ਸਵਰਗਵਾਸ ਹੋ ਗਏ ਸਨ ਇਸ ਮੌਕੇ ਤੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਨਾਲ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਦੇ ਲਈ ਵਿਸ਼ਵ ਪ੍ਰਸਿੱਧ ਪੰਜਾਬੀ ਗਾਇਕ ਅਤੇ ਅਦਾਕਾਰ ਬੱਬੂ ਮਾਨ ਪਹੁੰਚੇ ਬੱਬੂ ਮਾਨ ਨੇ ਕਿਹਾ ਕਿ ਕਿਸਾਨ ਇਕਤਾ ਮਜ਼ਦੂਰ ਜ਼ਿੰਦਾਬਾਦ ਨੇ ਅਤੇ ਬੱਬੂ ਮਾਨ ਨੇ ਕਿਹਾ ਕਿ ਡਟ ਕੇ ਕਿਸਾਨਾਂ ਤੇ ਮਜ਼ਦੂਰਾਂ ਦੀ ਹਮਾਇਤ ਕਰਦਾ ਬੱਬੂ ਮਾਨ ਨੇ ਕਿਹਾ ਕਿ ਵਿਧਾਇਕ ਦੇਵ ਮਾਨ ਸਰਕਾਰ ਵਿੱਚ ਹੈ ਅਤੇ ਉਹ ਵੀ ਕਿਸਾਨਾਂ ਤੇ ਮਜ਼ਦੂਰਾਂ ਦੀ ਡਟ ਕੇ ਸਪੋਰਟ ਕਰਨਗੇ ਮੈਂ ਤਾਂ ਦੋਵੇਂ ਚੀਜ਼ਾਂ ਮੰਗਦਾ ਹਾਂ ਕਿ ਕਿਸਾਨਾਂ ਤੇ ਮਜ਼ਦੂਰਾਂ ਨੂੰ ਦੋਵਾਂ ਨੂੰ ਹੱਕ ਮਿਲੇ ਤੇ ਮਜ਼ਦੂਰਾਂ ਦੀ ਵੀ ਦਿਹਾੜੀ ਫਿਕਸ ਹੋਵੇ ਕਿਉਂਕਿ ਉਹ ਦਿਨ ਰਾਤ ਮਿਹਨਤ ਕਰਦੇ ਨੇ ਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਅਤੇ ਸਭ ਤੋਂ ਘੱਟ ਦਿਹਾੜੀ ਮਜ਼ਦੂਰ ਨੂੰ ਹੀ ਮਿਲਦੀ ਹੈ ਭੋਜਨ ਪੈਦਾ ਕਰਨ ਲਈ ਕਿਸਾਨ ਅਤੇ ਮਜ਼ਦੂਰ ਨੇ ਪਰ ਹਰ ਬੰਦਾ ਆਪਣਾ ਭੋਜਨ ਪੈਦਾ ਨਹੀਂ ਕਰ ਸਕਦਾ ਜੇਕਰ ਕਿਸਾਨ ਮਜ਼ਦੂਰ ਨਾ ਹੋਣ ਤਾਂ ਤੁਸੀਂ ਕੁਝ ਵੀ ਨਹੀਂ ਕਰ ਸਕਦੇ ਅਤੇ ਭੋਜਨ ਹਰ ਬੰਦਾ ਖਾ ਨਹੀਂ ਸਕਦਾ ਪਰ ਕਿਸਾਨ ਮਜ਼ਦੂਰ ਹੀ ਮਿਹਨਤ ਕਰਕੇ ਸਾਰੇ ਦੇਸ਼ ਦਾ ਢਪਾਲਦੇ ਨੇ ਦੇਖੋ ਜ਼ਿੰਦਗੀ ਜਿੰਨੀ ਮਿਲ ਜੇ ਉਹਨੀ ਥੋੜੀ ਹੁੰਦੀ ਹੈ ਔਰ ਮਾਪੇ ਬੰਦਾ ਜਿੰਨੀ ਮਰਜ਼ੀ ਉਮਰ ਦਾ ਹੋ ਜੇ ਜਦ ਤੱਕ ਮਾਪੇ ਆਪਾਂ ਉਦੋਂ ਤੱਕ ਕਿ ਉਹਨੂੰ ਲੱਗਦਾ ਹੈ ਹਮੇਸ਼ਾ ਉਹਨੂੰ ਬੱਚਾ ਹੀ ਲੱਗਦਾ ਆਪਣਾ ਸੁਪਰ ਮਹਾਰਾਜ ਦੀ ਕਿਰਪਾ ਵੀ ਬੜੀ ਲੰਬੀ ਉਮਰ ਭੋਗੀ ਹੈ ਬਜ਼ੁਰਗਾਂ ਨੇ ਔਰ ਸਾਰੀ ਉਮਰ ਕਿਰਤ ਕਰੀ ਹੈ ਔਰ ਕਿਰਤ ਕਰਨ ਤੋਂ ਬਾਅਦ ਉਹਨਾਂ ਦੇ ਬੱਚੇ ਇਹਨਾਂ ਮਕਾਮਾਂ ਤੇ ਪਹੁੰਚੇ ਬੜੇ ਖੁਸ਼ੀ-ਖੁਸ਼ੀ ਮਹਾਰਾਜ ਦੇ ਚਰਨਾਂ 'ਚ ਗਏ ਹਨ ਹਰੇਕ ਮਾਪੇ ਦਾ ਸੁਪਨਾ ਹੁੰਦਾ ਆ ਪੂਰਾ ਹੋ ਗਿਆ ਉਹਨਾਂ ਦਾ ਆ ਤੇ ਦੇਵ ਸਾਡੀ ਬੜੀ ਪੁਰਾਣੀ ਰੀਤ ਹੈ ਸਾਂਝ ਤੇ ਅਸੀਂ ਪੁਰਾਣੇ ਸੱਜਣਾ ਉਹਦੀ ਜ਼ਿੰਦਗੀ ਬੜੀ ਹਾਰਡ ਵਰਕਰ ਉਹ ਬੜਾ ਲੰਬਾ ਸਫ਼ਰ ਤੈਅ ਕਰਕੇ ਦਾਣਾ ਪਾਣੀ ਪਰ ਖਿੱਚ ਲਿਆ ਇਹ ਕੀ ਹੁੰਦਾ ਨਾ ਜਦੋਂ ਅਸੀਂ ਜ਼ਿੰਦਗੀ ਚ ਕਾਮਯਾਬ ਹੁੰਨੇ ਆ ਉਹਦੇ ਪਿੱਛੇ ਜਿਹੜੀ ਅਸਲੀ ਵਜ੍ਹਾ ਹੁੰਦੀ ਹੈ ਨਾ ਉਹ ਮਾਪੇ ਦੇ ਕਰਮ ਹੁੰਦਾ ਹੈ ਉਹਨਾਂ ਦੀ ਕਮਾਈ ਬੱਚਿਆਂ ਦੇ ਕੰਮ ਆਉਂਦੀ ਹੈ ਜਿਹੜੀ ਇਸ ਜਨਰੇਸ਼ਨ ਨੇ ਕਰਨੀ ਹੈ ਕਮਾਈ ਉਹ ਅਗਲਿਆਂ ਦੇ ਕੰਮ ਆਉਂਦੀ ਹੈ ਬੀਜ ਜਿ ਉਹਨਾਂ ਦੇ ਹੋਇਆ ਚੰਗੇ ਸੰਸਕਾਰ ਦਿਤਿਆ ਲਿਆਕਤ ਦਿਤਿਆ ਮਿੱਠ ਬੋਲੀ ਜਿਹੜੀ ਹੈ ਔਰ ਜਿਹੜਾ ਸਮਾਜਿਕ ਪੱਧਰ ਤੇ ਲੋਕਾਂ ਚ ਵਿਚਰਦਾ ਸੇਵਾ ਕਰਨਾ ਉਹ ਇਸ ਲਈ ਹਿੱਸੇ ਆਉਂਦਾ ਕਿ ਮਾਂ-ਬਾਪ ਦਾ ਕਰਮ ਹੈ। ਵਿਧਾਇਕ ਕੋਲੇ ਪਹੁੰਚੋ ਕਿੰਨੇ ਟਾਈਮ ਦੀ ਜਿਹੜੀ ਹੈਗਾ ਦੋਸਤੀ ਇਹ ਸਾਡੀ ਤਾਂ ਬੜੀ ਪੁਰਾਣੀ ਸਾਜ ਹੈ। 25 ਸਾਲ ਹੋ ਚੱਲੇ। 25 ਸਾਲ ਹੋ ਗਏ। ਹਾਂ ਤਾਂ ਦੇਵ ਸਾਡਾ ਸੱਜਣਾ ਹੈ। ਇਹ ਅੱਜ ਜਿਹੜੀ ਅਜੋਕ ਜਿਹੜੀ ਅੱਜ ਸਾਡੀ ਸਰਕਾਰ ਹੈ ਇਹ ਉਹਦੇ ਚ ਵਿਧਾਇਕ ਹੈ। ਪਰ ਮੈਂ ਨਿੱਜੀ ਤੌਰ ਤੇ ਕਿਸਾਨ ਮਜ਼ਦੂਰ ਏਕਤਾ ਲਈ ਉਹ ਜ਼ਿੰਦਾਬਾਦ ਸੀ ਹੈ ਤੇ ਰਹਿਣਾ। ਔਰ ਹਮੇਸ਼ਾ ਹੀ ਮੈਂ ਤਕਸਾਲਾ ਨਾਲ ਹੀ ਆਂ ਔਰ ਮੈਂ ਅਕਸਰ ਇਹ ਦਿਨ ਜਦੋਂ ਅਸੀਂ ਬੈਠਦੇ ਆ ਕਿਤੇ ਕਿਸੇ ਸਮਾਗਮ ਤੇ ਆ ਮਿੱਤਰਤਾ ਦੇ ਤੌਰ ਤੇ ਇਕੱਠੇ ਹੋਨੇ ਤਾਂ ਮੈਂ ਅਕਸਰ ਇਹ ਕਹਿਣਾ ਹੁੰਦਾ ਕਿ ਹੁਣ ਮਾਲਕ ਨੇ ਤੁਹਾਡੀ ਸੁਣੀ ਹੈ ਤਾਂ ਡਟ ਕੇ ਕਿਸਾਨਾਂ ਮਜ਼ਦੂਰਾਂ ਦੀ ਸਪੋਰਟ ਕਰੋ ਕਿਸਾਨਾਂ ਨੂੰ ਵੀ ਹੱਕ ਮਿਲੇ ਔਰ ਮਜ਼ਦੂਰ ਦੀ ਵੀ ਦਿਹਾੜੀ ਫਿਕਸ ਹੋਵੇ ਕਿਉਂਕਿ ਮਜ਼ਦੂਰ ਸਭ ਤੋਂ ਵੱਧ ਕੰਮ ਕਰਦਾ ਹੈ ਤੇ ਉਹਨੂੰ ਸਭ ਤੋਂ ਘੱਟ ਦਿਹਾੜੀ ਮਿਲਦੀ ਹੈ ਉਹ ਜਿੰਨੀ ਸਰਕਾਰ ਨਿਸ਼ਚਿਤ ਕਰੇ ਆਪਣੇ ਆਪਣੇ ਵੱਲੋਂ ਕੋਈ ਕੋਟਾ ਰੱਖੇ ਤਾਂ ਉਹਨਾਂ ਉਹਨਾਂ ਨੂੰ ਉਸ ਤਰ੍ਹਾਂ ਦਾ ਮਾਰਕ ਮਿਲਣਾ ਚਾਹੀਦਾ ਉਹਨਾਂ ਨੂੰ ਵੀ ਉਸ ਤਰ੍ਹਾਂ ਸਜਣ ਸੰਵਰਨ ਦਾ ਮੌਕਾ ਮਿਲਣਾ ਚਾਹੀਦਾ ਕਿਉਂਕਿ ਜੇ ਕਿਸਾਨ ਮਜ਼ਦੂਰ ਨਾ ਹੋਣ ਤੁਸੀਂ ਇਸ ਦੁਨੀਆ ਦੀ ਕਾੰਕਸ਼ਾ ਨਹੀਂ ਕਰ ਸਕਦੇ ਤੁਸੀਂ ਸਭ ਕੁਝ ਖਰੀਦ ਸਕਦੇ ਹੋ ਔਰ ਭੋਜਨ ਪੈਦਾ ਕਰਕੇ ਆਪ ਹਰ ਬੰਦਾ ਖਾ ਲੈ ਸਕਦਾ ਹੈ ਇਹ ਬਹੁਤ ਤਕਲੀਫ ਵਾਲਾ ਸਮਾਂ ਹੈ ਮੇਰੇ ਪਿਤਾ ਜੀ ਸਰਦਾਰ ਲਾਲ ਸਿੰਘ 90 ਸਾਲ ਦੀ ਏਜ ਦੇ ਵਿੱਚ ਇਸ ਸੰਸਾਰ ਤੋਂ ਪਾਣੀ ਸੰਸਾਰ ਤੋਂ ਚਲੇ ਗਏ ਆਂ ਔਰ ਅੱਜ ਨਿਪਰਾਮਾ ਵਰਗੇ ਯਾਰ ਸਾਡੇ ਬਹੁਤ ਹੀ ਸਤਿਕਾਰਯੋਗ ਬਬੂ ਮਾਨ ਜੀ ਅੱਜ ਮੇਰੇ ਕੋਲੇ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਆ ਪਰਮਾਤਮਾ ਇਹਨਾਂ ਨੂੰ ਲੰਮੀ ਉਮਰ ਬਖਸ਼ੇ ਤੋਫੀਕ ਦੇਵੇ ਹੋਰ ਵੀ ਬਹੁਤ ਵੱਡਾ ਨਾਰਾਸ਼ ਹੋ ਕਰਨਾ ਔਰ ਮੇਰੇ ਪਿਤਾ ਜੀ ਸੰਘਰਸ਼ਮਈ ਜ਼ਿੰਦਗੀ ਉਹਨਾਂ ਨੇ ਸਾਰੀ ਉਮਰ ਬਤੀਤ ਕੀਤੀ ਹੈ ਕਰਮ ਨਾਲ ਜੁੜੇ ਰਹੇ ਆ ਅਜੀ ਛੇ ਪਰਾਂ ਦੋ ਪੈਣਾ ਸਾਨੂੰ ਉਹਨਾਂ ਨੇ ਪਾਲਿਆ ਔਰ ਪੜਾਇਆ ਮੈਂ ਹੁਣ ਵੀ ਪੀ ਐਸ ਟੀ ਕਰ ਰਿਹਾ ਹਾਂ ਪੋਲਿਟੀਕਲ ਸਾਇੰਸ ਦੇ ਵਿੱਚ ਔਰ ਜਦੋਂ ਬੱਚੇ ਜਿਹੜੇ ਆ ਉਹ ਲਾਇਕ ਹੋ ਜਾਣ ਮਾਪੇ ਦੇ ਸੁਪਨਿਆਂ ਨੂੰ ਸਾਕਾਰ ਕਰਨ ਜਿਵੇਂ ਬਤੌਰ ਐਮ ਐਲ ਏ ਸੇਵਾ ਕਰ ਰਹੇ ਆ ਤਾਂ ਆਮ ਕੱਚੇ ਘਰਾਂ ਚੋਂ ਉੱਠ ਕੇ ਗਰੀਬ ਮਜ਼ਦੂਰ ਦੇ ਬੱਚੇ ਇਸ ਇਸ ਮਕਾਮ ਤੇ ਪਹੁੰਚਣ ਤਾਂ ਮਾਪੇ ਲਈ ਬਹੁਤ ਵੱਡਾ ਇਹ ਖੁਸ਼ੀ ਦਾ ਮੌਕਾ ਹੁੰਦਾ ਸੋ ਉਹਨਾਂ ਨੇ ਅਖੀਲਾ ਸਮਾਂ ਦੇਖਿਆ ਪਰ ਨਾਬਾ ਦੀ ਸੰਗਤ ਦਾ ਮੈਂ ਬਹੁਤ ਹਮੇਸ਼ਾ ਰਿਣੀ ਰਵਾਂਗਾ ਕਿ ਮੇਰੇ ਪਿਤਾ ਨੂੰ ਅਖੀਲੇ ਟਾਈਮ ਦੇ ਵਿੱਚ ਜੋ ਖੁਸ਼ੀ ਦੇ ਪਲ ਦੇਖਣ ਨੂੰ ਮਿਲੇ ਉਹ ਨਾਬਾ ਦੀ ਸੰਗਤ ਨਾਬਾ ਅਰਧਨ ਸਭਾ ਦੇ ਸਤਿਕਾਰਯੋਗ ਸਾਰੇ ਵੋਟਰਾਂ ਨੇ ਦਿੱਤਾ ਸਮਾਂ ਹਮੇਸ਼ਾ ਰਿਣੀ ਰਵਾਂਗੇ ਐਮਾਨ ਸਰ ਮਾਨ ਸਰ ਦੁੱਖ ਦੀ ਘੜੀ ਦੇ ਵਿੱਚ ਮੈਂ ਮੇਰੇ ਪ੍ਰਾਂਸ ਸਾਡੇ ਬਹੁਤ ਪਰਮਪੁੱਤ ਬਬੂ ਮਾਨ ਜੀ ਆਏ ਨੇ ਪਰਿਵਾਰ ਨਾਲ ਬਹੁਤ ਸਾਂਝਾ ਕਰਨ ਵਾਸਤੇ ਸਾਡੇ ਪਿਤਾ ਜੀ ਚਲੇ ਗਏ ਸੰਸਾਰ ਦੇ ਵਿੱਚੋਂ ਦਾ ਬਹੁਤ ਬਹੁਤ ਧੰਨਵਾਦ ਆ ਔਰ ਸਾਡਾ 25 ਸਾਲ ਪੁਰਾਣੀ ਸਾਡੀ ਦੋਸਤੀ ਹੈ ਔਰ ਸਾਡੀ ਸਾਂਝ ਆਪਸ ਦੇ ਵਿੱਚ ਹੈ ਸਾਡੇ ਬਜ਼ੁਰਗ ਬੀਖਸ਼ਕ 90 99 ਸਾਲ ਦੀ ਉਮਰ ਪੂਕ ਕੇ ਗਏ ਨੇ ਪਰ ਕੀਰਤਨਾ ਜੁੜੇ ਰਹੇ ਮਿਹਨਤ ਮਜ਼ਦੂਰੀ ਕੀਤੀ ਹੈ ਲੰਮਾ ਸਮਾਂ ਸਾਈਕਲ ਦੀ ਦੁਕਾਨ ਕੀਤੀ ਹੈ ਆਰਟਿਸਟ ਵੀ ਸੀਗੇ ਤੁਸੀਂ ਵੀ ਨਾ ਗਾਉਂਦੇ ਸੀ ਲਿਖਦੇ ਵੀ ਸੀ ਕਹਾਣੀ ਵੀ ਲਿਖਦੇ ਸੀਗੇ ਸਾਨੂੰ ਬਹੁਤ ਬੜਾ ਵੱਡਾ ਘਾਟ ਆ ਸਾਡੀਆਂ ਜੜਾਂ ਸਾਡੀਆਂ ਰੂਟਸ ਜਿਹੜੀਆਂ ਨੇ ਮਤਲਬ ਸਾਨੂੰ ਬੜਾ ਜਦੋਂ ਚਲੇ ਗਏ ਤਾਂ ਫਿਰ ਮਹਿਸੂਸ ਹੁੰਦਾ ਕਿ ਮਾਹਬਾਪ ਦਾ ਹੋਣਾ ਕਿੰਨਾ ਲਾਜ਼ਮੀ ਹੁੰਦਾ ਜ਼ਿੰਦਗੀ ਦੇ ਵਿੱਚ ਸਾਨੂੰ ਬਹੁਤ ਦੁੱਖ ਮਹਿਸੂਸ ਹੁੰਦਾ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ